ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਭਰਾਵੇ, ਆਪਾਂ ਲੈ ਕੇ ਕੋ ਟਰੈਕਟਰ ਆ ਪੰਜ ਤੋਂ ਛੇ ਤੇ ਇੱਕ ਟਰਾਲਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਨਵੇਂ ਵੀ ਆ ਤੇ ਪੁਰਾਣੇ ਵੀ ਆ ਟਰੈਕਟਰ। ਤੇ ਸੋਲਾਂ ਫੁੱਟਾ ਟਰਾਲਾ ਤਾਰਾ ਸਿੰਘ ਬਿਲਗੇ ਵਾਲਿਆਂ ਦਾ ਬਣਿਆ ਵਾ ਇਹ, ਤਾਰਾ ਸਿੰਘ ਦਾ। ਤੇ ਰੰਗ ਹੋ ਗਿਆ ਟਰਾਲੇ ਨੂੰ, ਰੰਗ ਹੋ ਗਿਆ ਤੇ ਹੈ ਥੋੜ੍ਹਾ ਜਿਹਾ ਪੁਰਾਣੇ, ਬਾਹਰ ਖੜ੍ਹਾ ਕਰਕੇ ਰੰਗ ਕਰਤਾ ਇਹਨਾਂ ਨੇ। ਪੱਤੀ ਵਾਲਾ ਬੈੱਡ ਆ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਵੀਹ ਬਾਈ ਦੇ ਬੈਰਿੰਗ ਆ। ਟਾਂਡੇ ਖੜ੍ਹਾ ਇਹ ਟਾਂਡੇ। ਤੇ ਉੱਤੇ ਮਾਲਕ ਵੀ ਦਾ ਨੰਬਰ WhatsApp ਤੇ ਲੱਗੂਗਾ, ਬਾਹਰ ਆ ਵੀਰ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਵੀ ਬਹੁਤ ਘੱਟ ਆ। ਨਵੇਂ ਟਾਇਰ ਆ ਬਿਲਕੁਲ ਐਮ ਆਰ ਕੰਪਨੀ ਦੇ ਪਾਏ ਵੇ ਆ ਤੇ ਰੇਲ ਦਾ ਹਿੱਸਾ, ਐਮ ਆਰ ਕੰਪਨੀ ਦੇ ਨਵੇਂ ਟਾਇਰ ਪਾਏ ਵੇ ਆ ਤੇ ਵੀਹ ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ। ਤੇ ਤਾਰਾ ਸਿੰਘ ਬਿਲਗੇ ਵਾਲਿਆਂ ਦਾ ਟਰਾਲਾ, ਰੰਗ ਹੋਇਆ ਟਰਾਲੇ ਨੂੰ, ਹੋਰ ਕੁਛ ਨਹੀਂ ਹੋਇਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਲਾਈਟਾਂ ਸ਼ਾਈਟਾਂ ਲੱਗੀਆਂ, ਜਗਮਗ ਜਗਮਗ ਕਰਦਾ। ਪਚਵੰਜਾ ਇੰਚ ਮੱਚੀ ਹੁੱਕ, ਦਸ ਇੰਚੀ ਗਾਡਰ। ਰੇਟ ਹੈਗਾ ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਤੇ ਟਾਂਡੇ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤਿੰਨ ਲੱਖ ਦਸ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। WhatsApp ਤੇ ਨੰਬਰ ਲੱਗੂਗਾ। ਤੇ ਵੀਰ ਬਾਹਰ ਆ ਤੇ ਉਹਨਾਂ ਦੇ ਘਰੇ ਖੜ੍ਹਾ, ਪੈਸਿਆਂ ਦੀ ਘਰ ਵਿੱਚ ਪੈਸਿਆਂ ਦੀ ਲੋੜ ਆ ਤਾਂ ਵੇਚ ਰਹੇ ਆ। ਕੋਕਾ ਵੀ ਟਰਾਲਾ ਪੂਰਾ ਪੂਰਾ ਭਾਰਾ ਬਣਿਆ, ਤਾਰਾ ਸਿੰਘ ਬਿਲਗੇ ਵਾਲਿਆਂ ਦਾ ਵੱਡਾ ਟੂਲ ਬਕਸ ਆ। ਆਹ ਨੰਬਰ ਚੱਲੀ ਜਾਂਦਾ ਸਕਰੀਨ ਤੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਆਹ ਤੇ WhatsApp ਤੇ ਨੰਬਰ ਲੱਗੂਗਾ ਇਹ। ਵੀਡੀਓ ਸਾਰੀ। ਜ਼ਿਲ੍ਹਾ ਤਰਨਤਾਰਨ, ਤਰਨਤਾਰਨ ਟਰੈਕਟਰ ਖੜ੍ਹਾ ਇਹ। ਚਾਰੇ ਟਾਇਰ ਨੱਬੇ ਪੈਸੇ ਆ, ਪਚਾਨਵੇਂ ਪੈਸੇ। ਇੰਜਣ ਗੇਅਰ ਦਾ ਓਕੇ ਆ ਤੇ ਫਾਈਬਰ ਦੀ ਛਤਰੀ ਲੱਗੀ ਆ। ਸੱਤ ਸੌ ਚੁਤਾਲੀ ਦੇ ਪਿਸਟਨ ਪਾਏ ਆ, ਨਵਾਂ ਇੰਜਣ ਹੋਇਆ ਵਾ ਤੇ ਸੱਤ ਸੌ ਚੁਤਾਲੀ ਜਿੰਨਾ ਜ਼ੋਰ ਮਾਰਦਾ। ਪੰਪ ਵੀ ਸੱਤ ਸੌ ਚੁਤਾਲੀ ਦਾ ਸਮਾਨ ਪਾਇਆ ਵਾ। ਕੋਕਾ ਵੀ ਟਰੈਕਟਰ ਆ ਕਿ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇਰਾਂ ਦੇ ਟਾਇਰ ਆ, ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ ਆ, ਤਰਨ ਤਾਰਨ ਖੜ੍ਹਾ ਇਹ। ਡੇਢ ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਘੋੜ ਬੰਪਰ ਵੀ ਪੂਰਾ ਹੈਵੀ ਲੱਗਿਆ, ਭਾਰਾ ਟਰੈਕਟਰ ਦੇ ਮੂਹਰੇ ਤੇ ਐਮ ਆਰ ਕੰਪਨੀ ਦੇ ਟਾਇਰ ਪਾਏ ਵੇ ਆ, ਫਾਈਬਰ ਦੀ ਛਤਰੀ ਲੱਗੀ, ਇੰਜਣ ਗੇਅਰ ਦਾ ਓਕੇ ਆ ਤੇ ਬਹੁਤ ਵਧੀਆ ਟਰੈਕਟਰ ਆ। ਤੇ ਸੱਤ ਸੌ ਚੁਤਾਲੀ ਦਾ ਸਮਾਨ ਪਾਇਆ, ਡਬਲ ਕਲੱਚ ਕੀਤਾ ਵੇ ਤੇ ਪੰਪ ਵੀ ਸੱਤ ਸੌ ਚੁਤਾਲੀ ਦਾ ਬਣਾਇਆ ਵਾ। ਤੇ ਰੇਟ ਹੈਗਾ ਡੇਢ ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਰੋ ਸੰਪਰਕ ਤੇ ਖਰੀਦੋ।
ਚਾਰ ਸੌ ਪਝੱਤਰ ਟਰੈਕਟਰ ਆ, ਜ਼ਿਲ੍ਹਾ ਹੈਗਾ ਦੂਜਾ ਪਿੰਡ ਟੱਲੇ ਵਾਲਾ, ਬਰਨਾਲਾ, ਜ਼ਿਲ੍ਹਾ ਬਰਨਾਲਾ, ਪਿੰਡ ਟੱਲੇ ਵਾਲਾ। ਇੰਜਣ ਗੇਅਰ ਦਾ ਓਕੇ ਆ, ਟਰੈਕਟਰ ਦਾ ਕੰਮ ਹੋਇਆ ਵਾ, ਜੰਮੂ ਨੰਬਰ ਆ, ਕੋਕਾ ਪੀ ਟਰੈਕਟਰ ਆ, ਸਾਰਾ ਕੰਮ ਹੋਇਆ, ਚਾਰੇ ਟਾਇਰ ਨਵੇਂ ਪਾਏ ਵੇ ਆ। ਚਾਰ ਸੌ ਪਝੱਤਰ ਡੀ I tractor ਆ, ਦੋ ਹਜ਼ਾਰ ਦਸ ਮਾਡਲ ਆ। ਡੈਕ ਸ਼ੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਪੂਰਾ ਵਧੀਆ ਸਭ ਕੁਝ ਨਾਲ ਹੀ ਦੇਣਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜੰਮੂ ਨੰਬਰ ਆ, ਇੰਜਣ ਗੇਅਰ ਤਾਂ ਓਕੇ ਆ, ਡੈਕ ਜੈਕ ਵਧੀਆ ਲੱਗਿਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਣੇ ਰਿਸ਼ਤੇਦਾਰੀ 'ਚ ਖੜਾ ਪਰਾਂ ਦੀ ਮੈਨੂੰ ਫੋਨ ਲਾ ਲਿਓ ਤੇ ਪਰਾਂ ਦੀ ਉਹਨਾਂ ਨੂੰ ਲਾ ਲਿਓ, ਨੰਬਰ ਉਹਨਾਂ ਦਾ ਵੀ ਚਲਾਨ ਚੱਲੀ ਜਾਂਦਾ ਸਕਰੀਨ 'ਤੇ। ਕੋਕਾ ਵੀ ਟਰੈਕਟਰ ਆ, ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਚਾਰ ਸੌ ਪਝੱਤਰ ਜੰਮੂ ਨੰਬਰ, ਇੰਜਣ ਗੇਅਰ ਦਾ ਓਕੇ, ਵਾਹ ਕੇ ਲੈ ਸਕਦੇ, ਚਾਰੇ ਟਾਇਰ ਨਵੇਂ ਆ, ਕੋਕਾ ਪੀ ਟਰੈਕਟਰ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ, ਚੈਨਲ ਫੋਲੋ ਕਰਦੇ ਕਰੋ, ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਇੱਕੀ ਮਾਡਲ, ਸੋਲਾਂ ਨੌ ਅਠਾਈ ਦੇ ਟਾਇਰ, ਨਵਾਂ ਟਰੈਕਟਰ ਆ, ਜਮਾਂ ਹੀ ਬਹੁਤ ਘੱਟ, ਹਜ਼ਾਰ ਪੰਦਰਾਂ ਸੌ ਘੰਟਾ ਚੱਲਿਆ ਵਾ। ਅੱਠ ਸੌ ਪਚਵੰਜਾ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਵਾਹ ਕੇ ਲੈ ਸਕਦੇ ਆ। ਸੋਲਾਂ ਦੇ ਟਾਇਰਾਂ 'ਚ ਡਬਲ ਕਲੱਚ, ਡਬਲ ਡਿਸਟਰੀਬਿਊਟਰ, ਡਿਸਕ ਬ੍ਰੇਕਾਂ ਤੇ ਪਾਵਰ ਸਟੀਅਰਨ। ਟਰੈਕਟਰ ਕੋਕਾ ਪੀਸ ਆ, ਕਿਸੇ ਮੀਟਰ ਦੀ ਫੋਟੋ ਉੱਤੇ ਚੱਲੀ ਜਾਂਦੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰੈਕਟਰ ਆ। ਰੇਟ ਕੋਕਾ ਪੀਸ ਦੀ, ਇੰਜਣ ਗੇਅਰ ਦਾ ਓਕੇ, ਵਾਹ ਕੇ ਲੈ ਸਕਦੇ ਆ। ਇੱਕ ਪੰਜਾਂ ਸਟਾਰ ਵਾਲਾ ਟਰੈਕਟਰ ਆ ਇਹ, ਦੋ ਹਜ਼ਾਰ ਇੱਕੀ ਮਾਡਲ ਤੇ ਅੱਸੀ ਪੈਸੇ ਨੱਬੇ ਪੈਸੇ ਟਾਇਰ ਆ, ਨਾਲ ਦੇ ਟਾਇਰ ਆ ਇੱਕੀ ਮਾਡਲ ਦੇ। ਰੇਟ ਇਹਦਾ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ, ਉਹਦੇ ਰੇਟ ਫੋਨ 'ਤੇ ਕਰਾਂਗੇ। ਕੋਕਾ ਪੀ ਟਰੈਕਟਰ ਆ, ਇੰਜਣ ਗੇਅਰ ਦਾ ਜਮਾਂ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਵਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਦੋ ਹਜ਼ਾਰ ਦੋ ਮਾਡਲ ਆ, ਸੱਤ ਸੌ ਚੁਤਾਲੀ ਟਰੈਕਟਰ ਆ, ਵਧੀਆ ਟਰੈਕਟਰ ਆ ਤੇ ਰੰਗ ਪੇਂਟ ਦਾ ਟਰੈਕਟਰ ਸਾਰਾ ਨਹੀਂ ਰਾਜਾ। ਕੋਕਾ ਪੀ ਟਰੈਕਟਰ ਆ, ਪਾਵਰ ਸਟੀਅਰਿੰਗ ਤੋਂ ਬਿਨਾਂ, ਦੋ ਹਜ਼ਾਰ ਦੋ ਮਾਡਲ ਆ। ਟਾਇਰ ਹੈਗੇ ਆ ਚਾਲੀ ਪੰਤਾਲੀ ਪੈਸੇ ਮਗਰਲੇ, ਮੂਹਰਲੇ ਹੈਗੇ ਸੱਤਰ ਅੱਸੀ ਪੈਸੇ। ਕੋਕਾ ਪੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਦੋ ਮਾਡਲ, ਸੱਤ ਸੌ ਚੁਤਾਲੀ। ਰੇਟ ਦੀ ਗੱਲ ਕਰੀਏ, ਟਰੈਕਟਰ ਮਰਗਾੜਾਂ ਤੋਂ ਵਧੀਆ ਪਿਆ, ਕੋਈ ਤੋਂ ਗਲੇ ਸੜੇ ਨਹੀਂ, ਪੂਰੇ ਸਾਫ ਮਰਗਾੜ ਪਏ ਆ। ਮੀਟਰ ਦੀ ਫੋਟੋ ਆ ਗਈ, ਇੰਜਣ ਗੇਅਰ ਤਾਂ ਓਕੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਗਰਲੇ ਟਾਇਰ ਚਾਲੀ ਪੰਤਾਲੀ ਪੈਸੇ, ਮੂਹਰਲੇ ਸੱਤਰ ਅੱਸੀ ਪੈਸੇ ਆ। ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਨੌ ਸੌ ਉਣਹੱਤਰ ਆ, ਨੌ ਸੌ ਉਣਹੱਤਰ ਟਰੈਕਟਰ ਆ, ਦੋ ਹਜ਼ਾਰ ਉੱਨੀ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ।
ਕੋਕਾ ਪੀਸ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ ਟਾਇਰ ਸ਼ਾਇਰ ਵਧੀਆ ਪਏ ਟਰੈਕਟਰ ਦੇ, ਨੌਂ ਸੌ ਉਣਹੱਤਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ, ਨਵੀਂ ਸ਼ੋਅ 'ਚ ਆਇਆ ਵਾ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਸਾਢੇ ਪੰਜ ਲੱਖ ਸੱਤਰ ਹਜ਼ਾਰ, ਪੰਜ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਦੋ ਹਜ਼ਾਰ ਉੱਨੀ ਮਾਡਲ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਏਰੀਆ ਕੋਟਕਪੂਰਾ, ਕੋਟਕਪੂਰਾ ਏਰੀਆ, ਜ਼ਿਲ੍ਹਾ ਫਰੀਦਕੋਟ ਤੇ ਏਰੀਆ ਕੋਟਕਪੂਰਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ, ਕੋਕਾ ਪੀਸ ਤੇ ਨੌ ਦੋ ਹਜ਼ਾਰ ਉੱਨੀ ਮਾਡਲ, ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ, ਨੌ ਸੌ ਉਣਹੱਤਰ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਕਰੋ ਸੰਪਰਕ। ਕੋਕਾ ਪੀਸ ਟਰੈਕਟਰ ਆ, ਬਹੁਤ ਘੱਟ ਰੇਟ ਚੱਲਿਆ ਵਾ, ਪੈਸਿਆਂ ਦੀ ਲੋੜ ਘਰ ਵਿੱਚ ਤਾਂ ਵੀ। ਚਾਰ ਸੌ ਸੱਠ ਟਰੈਕਟਰ ਆ, four by four standard, engine gear the okay ਆ। ਦੋ ਹਜ਼ਾਰ ਚੌਵੀ ਮਾਡਲ ਆ, ਇਨ ਕੋਕਾ ਪੀਸ ਟਰੈਕਟਰ ਆ, ਡਬਲ ਕਲੱਚ, ਡਬਲ ਬ੍ਰੇਕਾਂ, ਡਿਸਕ ਬ੍ਰੇਕਾਂ, ਰਿਵਰਸ ਪੀਟੀਓ ਤੇ ਕੋਕਾ ਪੀਸ ਟਰੈਕਟਰ ਆ। ਕਿਹੜੇ ਹੁਣ ਦੋ ਹਜ਼ਾਰ ਚੌਵੀ ਮਾਡਲ 'ਚ ਫੰਕਸ਼ਨ ਆਉਂਦੇ, ਸਾਰੇ ਫੰਕਸ਼ਨ ਇਹਦੇ 'ਚ। ਤੇ ਚਾਰ ਸੌ ਸੱਠ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਟਰੈਕਟਰ ਸਾਰਾ ਨੀਰ ਆ ਜਾਂ ਦੋ ਹਜ਼ਾਰ ਚੌਵੀ ਮਾਡਲ ਆ, ਹਜ਼ਾਰ ਘੰਟਾ ਚੱਲਿਆ ਵਾ। ਰੇਟ ਹੈਗਾ ਇਹਦਾ ਆ ਤੇ ਫੋਰ ਬਾਈ ਫੋਰ ਆ ਤੇ ਅੱਡੋ ਅੱਡ ਟਾਇਰ ਘੁਮਾਉਂਦਾ, ਕੋਕਾ ਪੀਸ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਘੋੜਾ ਬੰਪਰ ਲੱਗਿਆ ਵਾ, ਵੇਟ ਸ਼ੇਟ ਲੱਗਿਆ, ਪੂਰਾ ਵਧੀਆ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਸੱਤ ਲੱਖ ਤੇ ਅੱਸੀ ਹਜ਼ਾਰ ਰੁਪਈਆ। ਦੋ ਹਜ਼ਾਰ ਚੌਵੀ ਮਾਡਲ ਆ, ਸੱਤ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਚਾਰ ਸੌ ਸੱਠ ਟਰੈਕਟਰ ਆ, ਇਹ ਵਧੀਆ ਕੋਕਾ ਪੀਸ ਆ, ਸੋਲਾਂ ਦੇ ਟਾਇਰਾਂ 'ਚ ਆ। ਵੀਡੀਓ ਸਾਰੀ ਵੇਖੋ। ਦੋ ਹਜ਼ਾਰ ਇੱਕ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਟਰੈਕਟਰ ਸੱਤ ਸੌ ਪੰਜਾਹ ਦਾ ਸੋਨਾਲੀਕਾ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਨਵੇਂ ਮਡਗਾਰਡ ਲੱਗੇ, ਕਿਤੋਂ ਗਲੇ ਸੜੇ ਨਹੀਂ, ਪੂਰੇ ਸਾਫ਼ ਪਏ ਆ। ਤੇ ਕੋਕਾ ਪੀਸ ਟਰੈਕਟਰ ਦੋ ਹਜ਼ਾਰ ਇੱਕ ਮਾਡਲ, ਪੰਜਾਹ ਦਾ ਸੋਨਾਲੀਕਾ, ਸੱਠ ਆ ਸੋਨਾਲੀਕਾ ਪੰਜਾਹ ਦਾ, ਸੱਤ ਸੌ ਪੰਜਾਹ ਦਾ, ਸੌਰੀ ਵੀਰੇ ਬੋਲਣ 'ਚ ਗਲਤ ਹੁੰਦਾ। ਛੇ ਝਰੀ ਆ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਸੱਠ ਪੈਂਹਠ ਪੈਸੇ ਟਾਇਰ ਆ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ ਆ, ਪੰਪ ਸ਼ੰਪ ਨਵਾਂ ਹੋਇਆ ਵਾ, ਇੰਜਣ ਦਾ ਕੰਮ ਸਾਰਾ ਓਕੇ ਆ, ਕਲੱਚ ਪਲੇਟ ਸਭ ਕੁਛ ਓਕੇ ਆ ਟਰੈਕਟਰ ਦੀ। ਤੇ ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਤੇ ਦੋ ਹਜ਼ਾਰ ਇੱਕ ਮਾਡਲ ਆ, ਇੰਜਣ ਗੇਅਰ ਦਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਸੱਤ ਫੁੱਟਾ ਰੋਟਾਵੇਟਰ ਆ, ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ, ਜ਼ਿਲ੍ਹਾ ਮੋਗਾ, ਪਿੰਡ ਲੰਡੇ, ਮੇਰੇ ਪਿੰਡ ਖੜ੍ਹਾ ਇਹ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਨਵੀਆਂ ਸੱਤਰ ਪਝੱਤਰ ਪੈਸੇ ਪੱਤੀਆਂ ਤੇ ਦੋਵੇਂ ਗੇਅਰਾਂ ਦੀ ਫੁੱਲ ਗਰੰਟੀ ਦਿੰਦੇ ਆ। ਤੇ ਸੋਨਾ ਮੈਂ ਕਿਸੇ ਵੀਰ ਨਵਾਂ ਦੋ ਹਜ਼ਾਰ ਅਠਾਰਾਂ ਮਾਡਲ ਆ, ਦੋ ਹਜ਼ਾਰ ਅਠਾਰਾਂ ਮਾਡਲ ਆ ਦਾ, ਕੁਣਪਣ ਵਾਲੇ ਰੰਗ ਇਹੋ ਜਿਹਾ ਕਰਦੇ ਤਾਂ ਇਹ ਹੋ ਜਾਂਦੇ ਆ ਇਹ। ਤੇ ਵਧੀਆ ਪਿਆ ਤੇ ਫੁੱਲ ਗੇਅਰਾਂ ਦੀ ਗਾਰੰਟੀ ਆ, ਤਵੇ ਸ਼ਵੇ ਵਧੀਆ ਪਏ ਆ ਤੇ ਰੇਟ ਹੈਗਾ ਇਹਦਾ ਬਵੰਜਾ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸੱਤ ਫੁੱਟਾ ਰੋਟਾਵੇਟਰ ਆ, ਬਵੰਜਾ ਹਜ਼ਾਰ ਰੁਪਈਆ ਰੇਟ ਆ ਤੇ ਵਧੀਆ ਦੋ ਗੇਅਰਾਂ ਦੀ ਫੁੱਲ ਗਾਰੰਟੀ ਆ, ਪੱਤੀਆਂ ਤਵਾਰ ਵਰਗੀਆਂ ਤਿੱਖੀਆਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ। ਕੋਕਾ ਪੀਸ ਰੋਟਾਵੇਟਰ ਆ, ਜ਼ਿਲ੍ਹਾ ਮੋਗਾ, ਪਿੰਡ ਲੰਡੇ, ਇੱਥੇ ਪਿਆ ਇਹ। ਉੱਤੇ ਭਲੂਰ ਵਾਲੀ ਸੜਕ ਦੇ ਰਾਹ ਇਹਨਾਂ ਦੀ ਦੁਕਾਨ ਆ, ਉੱਥੇ ਖੜਾ ਇਹ। ਤੇ ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰੋ।